ਭਾਈ ਗਜਿੰਦਰ ਸਿੰਘ ਦੀ ਅੰਤਮ ਅਰਦਾਸ ਵਿੱਚ ਜੁੜੂ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮਾਂ ਬਹੁਤ ਥੋੜਾ ਹੈ ਤੇ ਬੁਲਾਰੇ ਬਹੁਤ ਜ਼ਿਆਦਾ ਨੇ ਇਸ ਕਰਕੇ ਮੈਂ 2-3 ਮਿੰਟ ਚ ਆਪਣੀ ਗੱਲ ਖਤਮ ਕਰਨ ਦੀ ਕੋਸ਼ਿਸ਼ ਕਰਾਂਗਾ ਮੇਰਾ ਭਾਈ ਗਜੈਂਦਰ ਸਿੰਘ ਨਾਲ ਇੱਕੋ ਵਾਰੀ ਫੋਨ ਤੇ ਥੋੜਾ ਕਲਾਮ ਹੋਇਆ ਮਿਲਣ ਦਾ ਕਦੇ ਮੌਕਾ ਨਹੀਂ ਮਿਲਿਆ ਪਰ ਜੋ ਕੁਝ ਉਹਨਾਂ ਬਾਰੇ ਪੜਿਆ ਤੇ ਸੁਣਿਆ ਤੇ ਜਾਣਿਆ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰਾਂ ਤੋਂ ਮੈਨੂੰ ਇਹ ਲੱਗਦਾ ਕਿ ਸੰਘਰਸ਼ ਦੇ ਵਿੱਚ ਵਿਅਕਤੀ ਤਾਂ ਬਹੁਤ ਆਉਂਦੇ ਹਨ ਹਰ ਇੱਕ 'ਚ ਅਲੱਗ-ਅਲੱਗ ਯੋਗਤਾਵਾਂ ਹੁੰਦੀਆਂ ਪਰ ਕੁਝ ਕੁ ਲੋਕ ਅਜਿਹੇ ਹੁੰਦਣ ਜਿਨ੍ਹਾਂ ਕੋਲੇ ਬੜੀ ਇਹ ਕਹ ਲੋ ਕਿ ਅਸਧਾਰਨ ਪ੍ਰਤਿਭਾ ਹੁੰਦੀ ਹੈ ਇਹ ਆਪਾਂ ਨੂੰ ਪਤਾ ਹੈ ਕਿ 1978 ਦਾ ਵਰਾ ਸਿੱਖ ਰਾਜਨੀਤੀ ਅੰਦਰ ਇੱਕ ਬੜਾ ਮਹੱਤਵਪੂਰਨ ਸਾਲ ਹੋ ਗੁਜ਼ਰਿਆ ਤੇ 1978 ਦੀ ਖੂਨੀ ਵਿਸਾਖੀ ਤੋਂ ਬਾਅਦ ਸਿੱਖ ਰਾਜਨੀਤੀ ਨੇ ਇੱਕ ਤਿੱਖਾ ਮੋੜ ਕੱਟਿਆ ਤੇ ਜਦੋਂ ਕੌਮਾਂ ਕਿਤੇ ਇਤਿਹਾਸ ਦੇ ਵਿੱਚ ਮੋੜ ਕੱਟਦੀਆਂ ਹਨ ਤਾਂ ਉਹ ਸਮੇ ਬੜੇ ਨਾਜ਼ੁਕ ਹੁੰਦੇ ਨੇ ਉਸ ਮੌਕੇ ਜਿਹੜੇ ਬੰਦੇ ਅਗਵਾਈ ਕਰ ਰਹੇ ਹੁੰਦੇ ਨੇ ਉਹਨਾਂ ਕੋਲੇ ਬਹੁਤ ਦੂਰ ਦੀ ਦ੍ਰਿਸ਼ਟੀ ਨਾਲ ਲਾਗਣ ਸਿਰ ਤੇ ਇਰਾਦਾ ਇਹ ਜ਼ਰੂਰੀ ਗੁਣ ਹੋਣੇ ਚਾਹੀਦੇ ਸੋ ਭਾਈ ਗਜੈਂਦਰ ਸੋਹਰਿਆ ਨੇ ਜਿਹੜਾ 6 ਅਗਸਤ 1978 ਨੂੰ ਦਲ ਖਾਲਸਾ ਜਥੇ ਵੰਦੀ ਦੀ ਨੀ ਰੱਖੀ ਇਹ ਕੋਈ ਸਧਾਰਨ ਜੀ ਘਟਨਾ ਨਹੀਂ ਸੀ ਕਿ ਇੱਕ ਜਥੇਬੰਦੀ ਨਵੀਂ ਹੋਰ ਆ ਗਈ। ਇਹ ਕੌਮ ਜੋ ਮੋੜ ਕੱਟ ਰਹੀ ਸੀ ਇਤਿਹਾਸ ਦਾ ਇਹ ਜਲ ਖਾਲਸਾ ਦੀ ਸਥਾਪਨਾ ਕਰਨਾ ਉਸ ਮੋੜ ਦੀ ਇੱਕ ਸੂਚਕ ਸੀ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ। ਸੋ ਪਹਿਲਾ ਜੋ ਸਮਾਂ ਹੁੰਦਾ ਹੈ ਜਦੋਂ ਨਵਾਂ ਰਾਹ ਲੱਭਣਾ ਹੁੰਦਾ ਹੈ ਤੇ ਨਵੇਂ ਰਾਹ ਤੇ ਤੁਰਨਾ ਹੁੰਦਾ ਹੈ ਜਾਂ ਜੀ ਨੂੰ ਸੀ ਆਮ ਕਹਿਨੇ ਆ ਕਿ ਜਦੋਂ ਨਵਾਂ ਨਵਾਂ ਲੀਹਾ ਪਾੜਨਾ ਹੁੰਦਾ ਹੈ ਤਾਂ ਜਿਹੜੇ ਬੰਦੇ ਉਦੋਂ ਪਹਿਲੇ ਕਦਮ ਧਰਦੇ ਨੇ ਉਸ ਰਾਹ ਤੇ ਉਹ ਕੋਈ ਸਧਾਰਨ ਮਨੁੱਖ ਨਹੀਂ ਹੁੰਦੇ ਇੱਕ ਵਾਰ ਲੀ ਚੱਲ ਪਈ ਇੱਕ ਵਾਰ ਵਹਿਣ ਵਗ ਪਿਆ ਉਹਦੇ 'ਚ ਤਾਂ ਸ਼ਾਮਲ ਹੋ ਜਾਂਦੇ ਆ ਬੰਦੇ ਆਮ ਪ੍ਰਤਿਭਾ ਵਾਲੇ ਪਰ ਉਹ ਵਹਿਣ ਦਾ ਇੱਕ ਰੂਹ ਵੰਨਣਾ ਉਹਦੀ ਦਿਸ਼ਾ ਵੰਨਣੀ ਤੇ ਉਹਦਾ ਸਰੂਪ ਸਿਰਜਣਾ ਉਹਦੇ ਵਾਸਤੇ ਬਹੁਤ ਵੱਖਰੀ ਕਿਸਮ ਦੇ ਬੰਦਿਆਂ ਦੀ ਲੋੜ ਹੁੰਦੀ ਹੈ ਤੋਂ ਮੈਨੂੰ ਲੱਗਦਾ ਹੈ ਕਿ ਭਾਈ ਗਜੈਂਦਰ ਸਿੰਘ ਦੇ ਵਿੱਚ ਉਹ ਸਾਰੀਆਂ ਗੁਣ ਯੋਗਤਾਵਾਂ ਸੀ ਪਰ ਅਫਸੋਸ ਮੈਨੂੰ ਇਸ ਗੱਲ ਦਾ ਲੱਗਦਾ ਹੈ ਕਿ ਜਦੋਂ ਕੌਮ ਜੂਝ ਰਹੀ ਸੀ ਇੱਥੇ ਤਾਂ ਉਹ ਜੇ ਬੰਦੇ ਜਿਨ੍ਹਾਂ ਕੋਲੇ ਇਸ ਤਰ੍ਹਾਂ ਦੀ ਇੱਕ ਬૌਧਿਕ ਪ੍ਰਤਿਭਾ ਹੋਵੇ ਉਹ ਇੱਥੇ ਸਾਡੇ ਵਿੱਚ ਜੇ ਕਿਤੇ ਮੌਜੂਦ ਹੁੰਦੇ ਦਾ ਲਾਜਵੀ ਅਸੀਂ ਬਹੁਤ ਖੁਸ਼ ਹੋਰ ਵੀ ਕਰ ਸਕਦੇ ਸੀ ਕਿ ਚਾਹੇ ਕਹਿ ਲੋ ਕਿ ਸੰਘਰਸ਼ ਤਾਂ ਲੜਿਆ ਗਿਆ ਲੜਾਈ ਤਾਂ ਕੌਮ ਨੇ ਲੜੀ ਪਰ ਕਿਤੇ ਨਾ ਕਿਤੇ ਭਾਈ ਗਜਿੰਦਰ ਸਿੰਘ ਦੀ ਛਾਪ ਇਸ ਤੋਂ ਵੱਖਰੀ ਵੀ ਹੋ ਤੇ ਹੋਣੀ ਸੀ ਪਰ ਇਹ ਤਾਂ ਪ੍ਰਕਾਸ਼ ਕਹਿੰਨੇ ਆ ਨਾ ਕਿ ਸਾਡਾ ਇਹਦੇ ਵਿੱਚ ਕੋਈ ਹੱਥ ਵਸ ਨਹੀਂ ਚਲੋ ਉਹ ਘਾਟਨਾ ਵਾਪਰੀ ਆਈ ਜਾਏ ਕਰਨ ਵਾਲੀ ਵੀ ਪਰ ਮੈਨੂੰ ਜੋ ਕੁਛ ਉਹਨਾਂ ਨੇ ਜੀਵਨ ਦੇ ਵਿੱਚ ਦੇਖਿਆ ਦੋ ਗੱਲਾਂ ਬਹੁਤ ਮਹੱਤਵਪੂਰਨ ਲੱਗੀਆਂ ਇੱਕ ਇਹ ਹੈ ਕਿ ਜਵਾਨੀ ਦੇ ਵੇਖ ਚਾ ਕੇ ਇਸ ਰਸਤੇ ਤੇ ਤੁਰਤਾ ਪੈਂਦੇ ਆ ਲੋਕ ਪਰ ਜਿਉਂ-ਜਿਉਂ ਸਮੱਸਿਆਵਾਂ ਆਉਂਦੀਆਂ ਮੁਸ਼ਕਲਾਂ ਆਉਂਦੀਆਂ ਤੇ ਖਾਸ ਕਰਕੇ ਜਦੋਂ ਉਮਰ ਵੀ ਢਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਦੇਖਿਆ ਕਿ ਉਦੋਂ ਨਿਸ਼ਾਨਾ ਵੀ ਧੁੰਦਲਾ ਪੈ ਜਾਂਦਾ ਸੋਚ 'ਚ ਤੇ ਜਿਹੜੀ ਦਿਰੜਤਾ ਵੀ ਹੈ ਉਹ ਵੀ ਕਮਜ਼ੋਰ ਪੈ ਜਾਂਦੀ ਹੈ ਪੈਰ ਵੀ ਡਗ ਮਗਾ ਜਾਂਦੇ ਸੋ ਭਾਈ ਗਜਿੰਦਰ ਸਿੰਘ ਨੇ ਨਾ ਤਾਂ ਕਿਤੇ ਨਿਸ਼ਾਨਾ ਜੋ ਮਿੱਥ ਕੇ ਚੱਲੇ ਉਸ ਤੇ ਜਿੰਨੀ ਅਡੋਲਤਾ ਨਾਲ ਪਹਿਰਾ ਦਿੱਤਾ ਤੇ ਉਸ ਦੇ ਵਾਸਤੇ ਜਿੰਨੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ ਇਹ ਖਾਸ ਕਰਕੇ ਨੌਜਵਾਨਾਂ ਵਾਸਤੇ ਅੱਜ ਸਾਡੇ ਕੌਮ ਦੇ ਉਨ੍ਹਾਂ ਵਾਸਤੇ ਬਹੁਤ ਹੀ ਪ੍ਰੇਰਨਾ ਦੇਣ ਵਾਲੀ ਗੱਲ ਹੈ ਕਿ ਕੋਈ ਗੱਲ ਨਹੀਂ ਜ਼ਿੰਦਗੀ ਲੱਗ ਗਈ ਪਰ ਇੱਕ ਇਤਿਹਾਸ ਦੇ ਉੱਤੇ ਵੱਡੀ ਛਾਪ ਛੱਡ ਗਈ ਅਖੀਰ ਵਿੱਚ ਮੈਂ ਇੱਕ ਸ਼ਾਇਰ ਦੀਆਂ ਕੁਝ ਸਤਰਾਂ ਦੇ ਨਾਲ ਭਾਈ ਗਜਿੰਦਰ ਸਿੰਘ ਨੂੰ ਆਪਣੀ ਸ਼ਰਧਾਂਜਲੀ ਭੇਟ ਕਰਨਾ ਉਹ ਸਤਰਾਂ ਬਿਲਕੁਲ ਭਾਈ ਗਜਿੰਦਰ ਸਿੰਘ ਦੇ ਜੀਵਨ ਨਾਲ ਟੁਕਦੀਆਂ ਹਨ ਇੱਕ ਸ਼ਾਇਰ ਨੇ ਲਿਖਿਆ बादलों ने साजिश की है बादलों ने साजिश की है जहाँ हमारा घर है वही बरसने की फलक ने भी अगर जिद की है बिजली गिराने की तो हमारी भी जिद है अपना गुलस्तां तान बसाने की सो ये जड़ी एक की डिटर्मीनेशन you know, ते दृढ़ता ਕਿ ਕੋਈ ਗੱਲ ਨਹੀਂ ਜਿੰਨੀਆਂ ਮਰਜ਼ੀ ਰਾਹ ਦੇ ਵਿੱਚ ਮੁਸ਼ਕਲਾਂ ਆਈਆਂ ਪਰ ਜਿਹੜਾ ਉਹ ਸੁਪਨਾ ਸੀਗਾ ਆਪਣਾ ਘਰ ਬਸਾਉਣ ਦਾ ਉਹ ਨਾ ਬਿਜਲੀਆਂ ਰੋਕ ਸਕੀਆਂ ਤੇ ਨਾ ਹੜ੍ਹ ਰੋਕ ਸਕੇ ਉਸ ਦੇ ਉੱਤੇ ਉਹ ਅਡੋਲਤਾ ਨਾਲ ਪੈਰਾ ਦਿੰਦੇ ਰਹੇ ਤੇ ਅੱਜ ਸਾਡੇ ਵਾਸਤੇ ਹਰ ਇੱਕ ਵਾਸਤੇ ਜਿਹਦੇ ਦਿਲ 'ਚ ਵੀ ਕੌਮ ਪ੍ਰਤੀ ਦਰਦ ਹੈ ਤਾਂ ਸਾਨੂੰ ਇਹ ਇੱਕ ਪ੍ਰੇਰਨਾ ਲੈ ਕੇ ਚੱਲਣਾ ਚਾਹੀਦਾ ਹੈ ਇਸ ਸਮੇ ਹੋ ਸਕਦਾ ਹੋਰ ਵੀ ਵੱਡੇ ਘਾਤ ਕੌਣ ਅੱਗੇ ਤੇ ਸਿੱਖ ਕੌਮ ਤੇ ਇਹ ਸਮੇ ਪਹਿਲੀ ਵਾਰ ਨਹੀਂ ਆਇਆ ਇਤਿਹਾਸ ਚ ਬਾਰ ਬਾਰ ਆਇਆ ਪਰ ਅਸੀਂ ਭਾਈ ਗਜਿੰਦਰ ਸਿੰਘ ਵਰਗੇ ਯੋਧਿਆਂ ਤੇ ਸੂਰਮਿਆਂ ਤੋਂ ਹਮੇਸ਼ਾ ਸੇਧ ਵੀ ਤੇ ਪ੍ਰੇਰਣਾ ਲੈ ਕੇ ਅੱਗੇ ਵਧਣਾ ਹੈ ਸੋ ਇਨ ਇੱਕ ਸ਼ਬਦਾਂ ਨਾਲ ਮੈਂ ਭਾਈ ਗਜਿੰਦਰ ਸਿੰਘ ਨੂੰ ਆਪਣੀ ਸਰਦਾਜਲੀ ਪੇਟ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ